BC ਸਮਾਜ ਨਾਲ ਧੋਖਾ ਧੱਕਾ ਕਰ ਰਹੀ ਹੈ।
ਸਮਾਂ ਥੋੜਾ ਜਿਹਾ ਜ਼ਿਆਦਾ ਲੱਗ ਜੀ ਨੂੰ ਬੇਨਤੀ ਕਰਦਾ
ਪੰਜਾਬ ਦੇ ਵਿੱਚ ਲੋਕ ਜਾਲੀ SC certificate ਬਣਾ ਕੇ ਨੌਕਰੀਆਂ ਲੈ ਰਹੇ ਨੇ ਔਰ ਜਿਨ੍ਹਾਂ ਦਾ ਹੱਕ ਬਣਦਾ ਉਹਨਾਂ ਦਾ ਲੋਕ ਹੱਕ ਮਾਰ ਰਹੇ ਨੇ।
ਤੁਹਾਨੂੰ ਵਿਚਾਰ
ਪੰਜਾਬ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ।
ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਕੋਈ ਵੀ ਮਸਲਾ ਹੈ, ਚਾਹੇ ਉਹ ਟੀਚਰਾਂ ਦਾ ਹੈ, ਕੋਈ SC ਦਾ ਹੈ, ਕੋਈ BC ਦਾ ਹੈ, ਉਹਨਾਂ ਨੂੰ ਸਿਵਾਏ ਲਾਰੇ ਤੋਂ ਸਿਵਾਏ ਕੁਛ ਨਹੀਂ ਕਰਿਆ। 36,000 ਨੌਕਰੀਆਂ ਦਾ ਲਾਰਾ ਲਾਤਾ, ਲੋਕਾਂ ਨੂੰ ਪੱਕੇ ਕਰਨ ਦਾ ਲਾਰਾ ਲਾਤਾ, ਅਧਿਆਪਕਾਂ ਨੂੰ ਪੱਕੇ ਕਰਨ ਦਾ ਲਾਰਾ ਲਾ ਕੇ, ਉਹ ਲਾਰਾ ਲਾ ਕੇ ਅੱਜ ਉਹਨਾਂ ਦਾ ਜਿਹੜਾ ਪਾਪ ਦਾ ਘੜਾ ਉਹ ਭਰ ਚੁੱਕਿਆ। ਮਤਲਬ ਵੀ ਇਹ ਲੋਕ ਭੜਕਣ, ਅੱਗੇ ਚੋਣ ਆ ਰਹੀ ਹੈ, ਪੰਚਾਇਤਾਂ ਦੀ ਚੋਣ ਆ ਰਹੀ ਹੈ। ਹੁਣ ਦੇਖੋ ਕਿਸ ਤਰ੍ਹਾਂ ਦਿਨ ਦਿਹਾੜੇ ਕਤਲ ਹੋ ਰਹੇ ਹੈ, ਦਿਨ ਦਿਹਾੜਾ ਸਭ ਕੁਝ ਹੋ ਰਿਹਾ। ਕੀ ਸਰਕਾਰ ਨੂੰ ਪਤਾ ਨਹੀਂ ਹੈ? ਸਰਕਾਰ ਨੂੰ ਸਭ ਪਤਾ, ਸਰਕਾਰ ਜਾਣ ਬੁੱਝ ਕੇ ਚੁਬੜੀ ਹੋਈ ਬੈਠੀ ਹੈ ਵੀ ਇਹ ਸਮਾਜ ਰੋਡਾਂ ਤੇ ਆਊਗਾ।
ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਜਿਹੜੇ SC BC ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ, ਉਹਦੇ ਇੱਕ ਵੀ ਵਾਅਦਾ ਪੂਰਾ ਨਹੀਂ ਉਤਰਿਆ। ਉਹ ਗਰੰਟੀਆਂ ਦਿੰਦਾ ਸੀ ਵੀ ਆਹ ਗਰੰਟੀਆਂ ਨੇ, ਇੱਕ ਗਰੰਟੀ ਨਹੀਂ ਕੋਈ ਪੂਰੀ ਹੁੰਦੀ। ਲੇਡੀਜ਼ ਵੀ ਦੁਖੀ ਹੈ, ਜੈਂਟਸ ਵੀ ਦੁਖੀ ਹੈ। ਜਿਹੜੇ ਨਸ਼ੇ ਦਾ ਗੱਲ ਕਰਦਾ ਸੀ ਵੀ ਨਸ਼ਾ ਖਤਮ ਹੋ ਜਾਊਗਾ, ਕੋਈ ਨਹੀਂ ਹੈ। ਕਰਪਸ਼ਨ ਕੋਈ ਖਤਮ ਨਹੀਂ ਹੋਈ, ਕਿਸੇ ਨੂੰ ਨੌਕਰੀਆਂ ਕਿਸੇ ਨੂੰ ਨਹੀਂ ਮਿਲੀਆਂ।
ਮੋਹਾਲੀ 7 ਫੇਜ਼ ਦੀ ਲਾਈਟਾਂ ਤੇ ਅੱਜ ਪ੍ਰਦਰਸ਼ਨਕਾਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਅੱਜ ਪ੍ਰਦਰਸ਼ਨ ਕਰਨ ਜਾ ਰਹੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਅੱਜ ਇਹ ਮਟਕਾ ਲੈ ਕੇ ਪਹੁੰਚੇ ਨੇ। ਕਾਰਨ ਮਟਕਾ ਦਾ ਇਹ ਵੀ ਹੈ, ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਲੋਕ, ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹ ਸਾਡੀ ਗੱਲਾਂ ਨਹੀਂ, ਮੰਗਾਂ ਨਹੀਂ ਮੰਨ ਰਹੇ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ, ਗੱਲਬਾਤ ਕਰਾਂਗੇ। ਸਰਦਾਰ ਸਾਹਿਬ, ਮਟਕਾ ਲੈ ਕੇ ਆਏ ਹੋ, ਕੀ ਕਾਰਨ ਹੈ ਮਟਕੇ ਦਾ, ਕੀ ਕਾਰਨ ਹੈ?
ਪਿੱਟ ਸਿਆਪਾ ਕਰਾਂਗੇ।
ਦੇਖੋ, ਪੰਜਾਬ ਸਰਕਾਰ ਨੇ ਜੋ SC BC ਸਮਾਜ ਨਾਲ ਧੋਖਾ ਧੱਕਾ ਕਰ ਰਹੀ ਹੈ।
ਜੇਕਰ ਅਸੀਂ ਸਮਾਂ ਥੋੜਾ ਜਿਹਾ ਜ਼ਿਆਦਾ ਲੱਗ ਜੀ ਨੂੰ ਬੇਨਤੀ ਕਰਦਾ
ਪੰਜਾਬ ਦੇ ਵਿੱਚ ਲੋਕ ਜਾਲੀ SC certificate ਬਣਾ ਕੇ ਨੌਕਰੀਆਂ ਲੈ ਰਹੇ ਨੇ ਔਰ ਜਿਨ੍ਹਾਂ ਦਾ ਹੱਕ ਬਣਦਾ ਉਹਨਾਂ ਦਾ ਲੋਕ ਹੱਕ ਮਾਰ ਰਹੇ ਨੇ।
ਤੁਹਾਨੂੰ ਵਿਚਾਰ
ਪੰਜਾਬ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ। ਅੱਜ ਅਸੀਂ ਪੰਜਾਬ ਸਰਕਾਰ ਦਾ ਇਹ ਜੋ ਘੜਾ ਲੈ ਕੇ ਉਹ ਪਾਪਾਂ ਦਾ ਘੜਾ ਭੰਨਣ ਚੱਲੇ ਆ ਚੌਂਕ ਦੇ ਵਿੱਚ।
ਸਰਕਾਰ ਦੇ ਖਿਲਾਫ ਨਾਅਰੇ ਲਾਊਂਗਾ, ਤੁਸੀਂ ਸਾਰਿਆਂ ਨੇ ਉਹਦਾ ਜਵਾਬ ਦੇਣਾ।
ਮੁੱਖ ਮੰਤਰੀ ਭਗਵੰਤ ਮਾਨ, ਜਿਹਨੇ ਸਮਾਜ ਨੂੰ ਨਿਆਂ ਦੇਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਹਰ ਫਰੰਟ ਤੇ ਪੰਜਾਬ ਸਰਕਾਰ ਫੇਲ ਹੋਈ ਹੈ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ। ਪੰਜਾਬ ਸਰਕਾਰ ਰਹਿਣ ਦੇ ਲਾਇਕ ਨਹੀਂ। ਨਾ ਅੱਜ ਕਿਸਾਨਾਂ ਨੂੰ ਹੱਕ ਮਿਲਦਾ, ਨਾ ਮਜ਼ਦੂਰਾਂ ਨੂੰ, ਨਾ ਦੁਕਾਨਦਾਰਾਂ ਨੂੰ। ਹਰ ਵਰਗ ਪੰਜਾਬ ਦਾ ਦੁਖੀ ਹੈ। ਇਸ ਕਰਕੇ ਅੱਜ ਪੰਜਾਬ ਸਰਕਾਰ ਦੇ ਪਾਪਾਂ ਦਾ ਘੜਾ ਭਰ ਚੁੱਕਿਆ। ਅਸੀਂ ਚੌਂਕ ਦੇ ਵਿੱਚ ਉਹਨਾਂ ਦੇ ਪਾਪਾਂ ਦਾ ਘੜਾ ਭੰਨਣ ਚੱਲੇ ਹਾਂ।
ਡਾਇਰੈਕਟਰ
ਬਹੁਤ ਲੰਬਾ ਸਮਾਂ ਹੋ ਗਿਆ ਕਿਉਂਕਿ ਇਹ ਵੀ ਧਰਨੇ ਤੇ ਬੈਠੇ ਨੇ, ਜਿਸ ਤੋਂ ਬਾਅਦ ਮੀਟਿੰਗਾਂ ਵੀ ਹੁੰਦੀਆਂ ਨੇ, ਲੇਕਿਨ ਮੀਟਿੰਗਾਂ ਤੋਂ ਬਾਅਦ ਕੋਈ ਹੱਲ ਨਹੀਂ ਮਿਲਦਾ, ਕੋਈ ਗੱਲਬਾਤ ਨਹੀਂ ਹੁੰਦੀ।
ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਟਿੰਗਾਂ ਦੌਰ ਚੱਲ ਰਿਹਾ, ਨੌਬਤ ਆ ਚੁੱਕੀ।
ਮੈਂ ਸਾਥੀਆਂ ਨੂੰ ਬੇਨਤੀ ਕਰਦਾ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਆਪਾਂ 2-4 ਮਿੰਟ ਬਾਅਦ ਸਟਾਰਟ ਕਰਨਾ ਵਾ,
ਉਹ ਸਰਕਾਰਾਂ ਦਾ ਕੰਮ ਹੈ ਪਰ ਮੈਂ ਜਿੱਥੋਂ ਤੱਕ ਦੇਖਿਆ ਕਿ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਕੋਈ ਵੀ ਮਸਲਾ ਹੈ, ਚਾਹੇ ਉਹ ਟੀਚਰਾਂ ਦਾ ਹੈ, ਕੋਈ SC ਦਾ ਹੈ, ਕੋਈ BC ਦਾ ਹੈ, ਉਹਨਾਂ ਨੂੰ ਸਿਵਾਏ ਲਾਰੇ ਤੋਂ ਸਿਵਾਏ ਕੁਝ ਨਹੀਂ ਕਰਿਆ।
ਜਨਵਰੀ ਵਾਲੇ ਦਿਨ
36,000 ਨੌਕਰੀਆਂ ਦਾ ਲਾਰਾ ਲਾਤਾ, ਲੋਕਾਂ ਨੂੰ ਪੱਕੇ ਕਰਨ ਦਾ ਲਾਰਾ ਲਾਤਾ, ਅਧਿਆਪਕਾਂ ਨੂੰ ਪੱਕੇ ਕਰਨ ਦਾ ਲਾਰਾ ਲਾ ਕੇ, ਉਹ ਲਾਰਾ ਲਾ ਕੇ ਅੱਜ ਉਹਨਾਂ ਦਾ ਜਿਹੜਾ ਪਾਪ ਦਾ ਘੜਾ ਉਹ ਭਰ ਚੁੱਕਿਆ। ਮਤਲਬ ਸਾਡੀ ਜਿਹੜੀ
ਜਿਹੜੀਆਂ ਆਪਣੀਆਂ ਸਟੇਟ ਲੈਵਲ ਦੀਆਂ, ਜ਼ਿਲ੍ਹਾ ਲੈਵਲ ਦੀਆਂ, ਬਲਾਕ ਪੱਧਰ ਦੀਆਂ ਜਿੰਨੀਆਂ ਵੀ ਕਮੇਟੀਆਂ ਵਾ,
ਪਾਪ ਦੇ ਘੜੇ ਨੂੰ ਅੱਜ ਅਸੀਂ ਭੰਨਣ ਜਾ ਰਹੇ ਹਾਂ ਔਰ ਬਹੁਤ ਜਲਦੀ ਬੜਾ ਸੰਘਰਸ਼ ਕਰਕੇ ਸਰਕਾਰ ਨੂੰ ਜਗਾਉਣ ਦਾ ਕੰਮ ਕਰਾਂਗੇ, ਕਿਉਂਕਿ ਜਦ ਤੱਕ ਇਹ ਸਰਕਾਰ ਦਾ ਪਿੱਟ ਸਿਆਪਾ ਜਾਂ ਜਦੋਂ ਤੱਕ ਰੋਡ ਜਾਮ ਜਾਂ ਨਹੀਂ ਕਰਦੇ, ਜਦ ਤੱਕ ਇਹਨੂੰ ਕੋਈ ਅਕਲ ਨਹੀਂ ਆਣੀ। ਅਸੀਂ ਪਿਛਲੇ ਕਈ ਦਿਨਾਂ ਤੋਂ ਬਿਨਾਂ ਕਿਸੇ ਰੋਸ ਤੋਂ ਆਰਾਮ ਨਾਲ ਬੈਠੇ ਆ ਕਿਤੇ ਨਾ ਕਿਤੇ ਇਹਨਾਂ ਦੀ ਅੱਖ ਖੁੱਲ੍ਹਿਆ ਤੇ ਮਹੀਨੇ ਦੇ ਨੇੜੇ ਨੇੜੇ ਹੋ ਚੁੱਕਿਆ।
ਅਗਲੀ ਰਣਨੀਤੀ ਵੀ ਆਪਾਂ ਜਿਹੜੀ ਆ ਉਹ ਸੋ ਮੇਰੀ ਪਹਿਲੀ ਬੇਨਤੀ ਇਹ ਆ ਕਿ 28 ਤਰੀਕ ਦਿਨ ਐਤਵਾਰ ਨੂੰ ਦੁਪਹਿਰੇ 12 ਵਜੇ ਏਸੀ ਮੋਰਚਾ ਸਥਾਨ ਦੇ ਉੱਪਰ ਆਪਾਂ ਇਕੱਠੇ ਹੋਣਾ ਵਾ, ਜਿਹਦੇ ਵਿੱਚ ਮੋਰਚੇ ਦੀ ਅਗਲੀ ਰਣਨੀਤੀ, ਮੋਰਚੇ ਦੀ ਅਗਲੀ ਜੋ ਆਪਾਂ ਕਮੇਟੀਆਂ ਬਣਾਉਣੀਆਂ ਵਾ ਜਾਂ ਮੋਰਚੇ ਦਾ ਅਸੀਂ ਫੰਡ ਦਾ ਹਿਸਾਬ ਕਿਤਾਬ ਤੁਹਾਨੂੰ ਦੇਣਾ ਵਾ, ਜਾਂ ਅਸੀਂ ਇੱਕ ਮਹੀਨੇ ਦੌਰਾਨ ਮੋਰਚੇ 'ਚ ਕਿਹੜੇ ਕਿਹੜੇ ਸਾਥੀਆਂ ਨੇ ਜਿਹੜੇ ਆਪਣੇ ਆਗੂ ਜਿਹੜੇ ਅਸੀਂ ਚੁਣੇ ਸੀ SCBC ਮੋਰਚਾ
21 ਨੂੰ ਲੱਗਿਆ ਸੀ ਆ, 21 ਨੂੰ ਅੱਜ ਪੂਰਾ ਮਹੀਨਾ ਹੋ ਚੁੱਕਿਆ। ਅਸੀਂ ਕਹਿੰਦੇ ਵੀ ਸਰਕਾਰ ਇਨਵੋਲਵਮੈਂਟ ਹੋਵੇ। ਹਰਪਾਲ ਸਿੰਘ ਚੀਮਾ ਮੰਤਰੀ ਸੀ, ਉਸ ਨੇ ਸਾਡਾ ਲਾਰਾ ਲਾਇਆ ਸੀ, ਸਮਝਿਆ ਵੀ ਚਲੋ ਸਾਡੇ ਐਸਸੀ ਸਮਾਜ ਦਾ, ਚਮਾਰ ਸਮਾਜ ਦਾ ਬੰਦਾ ਮੰਤਰੀ ਬਣਿਆ ਤਾਂ ਉਹ ਸਾਡੀ ਗੱਲ ਨੂੰ ਪੂਰਾ ਕਰਾਊਗਾ, ਪਰ ਉਹਨੇ ਵੀ ਸਾਡੇ ਨਾਲ ਲਾਰਾ ਲਾਇਆ, ਕਿਉਂਕਿ ਜਿਹੜਾ ਵੀ ਕੁਰਸੀ ਤੇ ਬੈਠ ਜਾਂਦਾ ਉਹਨਾਂ ਲਾਰੇ ਤੋਂ ਸਿਵਾ ਸਾਨੂੰ ਕੁਝ ਨਹੀਂ।
ਅੱਛਾ, ਜਿਸ ਤਰ੍ਹਾਂ ਲੰਬੇ ਸਮੇਂ ਤੋਂ ਬੈਠੇ ਸੀਗੇ, ਪਹਿਲਾਂ ਵੀ ਇਹ ਇੱਕ ਫੇਜ਼ ਦੇ ਵਿੱਚ ਲੱਗਿਆ ਸੀਗਾ ਤੇ ਹੁਣ ਇੱਥੇ ਪਹੁੰਚੇ ਹੋ, ਲਗਾਤਾਰ ਜਿਹੜੀ ਮੀਟਿੰਗਾਂ ਦੌਰ ਚੱਲ ਰਿਹਾ ਹੈ, ਤੁਹਾਨੂੰ ਸਮਾਂ ਵੀ ਮਿਲਦਾ ਹੈ।
ਮਹਾਪੰਚਾਇਤ ਦੇ ਜਾਂ ਰੈਜ਼ਰਵੇਸ਼ਨ ਤੋੜ ਫੋੜ ਮੋਰਚੇ ਦੇ, ਉਹਨਾਂ ਵਿੱਚੋਂ ਕਿੰਨੇ ਕਿਹੜੇ ਸਾਥੀ ਆ ਜਿਨ੍ਹਾਂ ਨੇ ਹਜੇ ਤੱਕ ਵੀ ਮੋਰਚੇ ਦੇ ਦਰਸ਼ਨ ਨਹੀਂ ਕੀਤੇ, ਉਹਨਾਂ ਬਾਰੇ ਵੀ ਆਪਾਂ ਉਹਨਾਂ ਦੇ ਭਵਿੱਖ ਬਾਰੇ ਫੈਸਲਾ ਕਰਨਾ।
ਅੱਜ ਕਾਲੇ ਕੱਪੜੇ ਪਾ ਕੇ ਰੋਸ ਪ੍ਰਦਰਸ਼ਨ ਤੇ ਪਹੁੰਚੇ ਹੋ, ਕੀ ਲੱਗਦਾ ਵੀ ਸਰਕਾਰ ਵੀ ਤੁਹਾਡੀ ਗੱਲਾਂ ਨਹੀਂ ਮੰਨ ਰਹੀ ਜਾਂ ਫਿਰ ਗੱਲਾਂ ਸੁਣ ਤੁਹਾਡੇ ਕੋਲ ਪ੍ਰੋਪਰ ਪਹੁੰਚ ਨਹੀਂ ਹੋ ਰਹੀਆਂ?
ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ 30 ਤਰੀਕ ਦਿਨ ਐਤਵਾਰ ਨੂੰ, ਸੌਰੀ 28 ਤਰੀਕ, 28 ਤਰੀਕ ਦਿਨ ਐਤਵਾਰ ਨੂੰ 12 ਵਜੇ ਆਪਾਂ ਇੱਥੇ ਇਕੱਠੇ ਹੋਣਾ ਵਾ।
ਬਿਲਕੁਲ, ਸਰਕਾਰ ਜਿਹੜੀ ਨਾ ਸਾਡੀ ਗੱਲ ਨੂੰ ਹਲਕੇ 'ਚ ਲੈ ਰਹੀ ਹੈ। ਦੇਖੋ, ਦੇਸ਼ 'ਚ ਸਾਡੀ ਪੰਜਾਬ 'ਚ ਕਿੱਡੀ ਆਬਾਦੀ ਹੈ, ਉਹ ਜਾਣਬੁੱਝ ਕੇ ਚਾਹ ਰਹੀ ਵੀ ਇਹ ਲੋਕ ਭੜਕਣ।
ਦੂਸਰੀ ਬੇਨਤੀ ਇਹ ਹੈ ਕਿ ਹੁਣ ਮੋਰਚਾ ਆਪਣਾ ਲੱਗ ਚੁੱਕਿਆ ਵਾ, ਦਿਨ ਰਾਤ ਇੱਥੇ ਸਾਥੀ ਰਹਿੰਦੇ ਆ, ਸੋ ਮੋਰਚਾ ਚਲਾਉਣ ਵਾਸਤੇ ਨਿਰੰਤਰ ਫੰਡ ਦੀ ਤੇ ਰਸਦਾਂ ਦੀ ਲੋੜ ਹੈ।
ਅੱਗੇ ਚੋਣ ਆ ਰਹੀ ਹੈ, ਪੰਚਾਇਤਾਂ ਦੀ ਚੋਣ ਆ ਰਹੀ ਹੈ। ਹੁਣ ਦੇਖੋ ਕਿਸ ਤਰ੍ਹਾਂ ਦਿਨ ਦਿਹਾੜੇ ਕਤਲ ਹੋ ਰਹੇ ਹੈ, ਦਿਨ ਦਿਹਾੜਾ ਸਭ ਕੁਝ ਹੋ ਰਿਹਾ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਆਪਣੇ ਮੋਰਚੇ ਦੇ ਜਿਹੜੇ ਅਧਿਕਾਰਤ ਸਾਥੀ ਨੇ ਉਹ ਦਿਨ ਰਾਤ ਇੱਥੇ ਹੁੰਦੇ ਨੇ।
ਕੀ ਸਰਕਾਰ ਨੂੰ ਪਤਾ ਨਹੀਂ ਹੈ? ਸਰਕਾਰ ਨੂੰ ਸਭ ਪਤਾ, ਸਰਕਾਰ ਜਾਣਬੁੱਝ ਕੇ ਲੁੱਚ ਬੋਲੀ ਹੋਈ ਬੈਠੀ ਹੈ ਵੀ ਇਹ ਸਮਾਜ ਰੋਡਾਂ ਤੇ ਆਊਗਾ ਤਾਂ ਤਾਂ ਜਾ ਕੇ ਇਸ ਦਾ ਹੱਲ ਹੋਊ।
ਸੋ ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ, ਥੋੜੇ ਤੋਂ ਥੋੜਾ ਆਪਾਂ
ਤਾਂ ਅੱਗੇ ਦਾ ਰੁਖ ਕੀ ਹੈ, ਅੱਜ ਕੀ ਕੀਤਾ ਜਾਊਗਾ?
ਅੱਜ ਅਸੀਂ ਰੋਸ ਮਾਰਚ ਕਰ ਰਹੇ ਹਾਂ।
ਯੋਗਦਾਨ ਕਿਸੇ ਵੀ ਰੂਪ 'ਚ ਪਾ ਸਕਦੇ ਹਾਂ।
ਆ ਜਿਹੜਾ ਪਾਪਾਂ ਦਾ ਘੜਾ ਭਗਵੰਤ ਮਾਨ ਸਰਕਾਰ ਦਾ ਭਰ ਰਿਹਾ, ਇਹਨੂੰ ਅੱਜ ਅਸੀਂ ਚੌਂਕ 'ਚ ਭੰਨਣ ਜਾ ਰਹੇ ਹਾਂ ਤਾਂ ਕਿ ਸਰਕਾਰ ਤੱਕ ਟ੍ਰੈਫਿਕ ਜਰੀਏ, ਸੀਆਈਡੀ ਜਰੀਏ ਸਰਕਾਰ ਤੱਕ ਆਵਾਜ਼ ਪਹੁੰਚੇ ਸਰ।
ਸੋ ਮੋਰਚੇ ਦੇ ਵਿੱਚ ਇਹ ਆਪਾਂ ਯੋਗਦਾਨ ਪਾਈਏ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਐਸਸੀਬੀਸੀ ਮਹਾਪੰਚਾਇਤ ਵੱਲੋਂ, ਮੋਰਚੇ ਵੱਲੋਂ ਕਿ ਆਪਾਂ ਹੁਣ ਬੇਨਤੀ ਹੈ ਘੁੱਲਣ ਮਾਜਰਾ ਸਾਹਿਬ, ਜਿਨ੍ਹਾਂ ਨੇ ਆ ਕਾਲੇ ਕੱਪੜੇ ਪਾਏ ਹੋਏ ਆ ਉਹ ਅੱਗੇ ਜਾਣਗੇ, ਉਹਨਾਂ 'ਚ ਇੱਕ ਸਾਥੀ ਦੇ ਸਿਰ ਤੇ ਘੜਾ ਹੋਊਗਾ ਤੇ ਬਾਕੀ ਸਾਰੀ ਸੰਗਤ ਨੇ ਉਹਨਾਂ ਦੇ ਪਿੱਛੇ ਜਾ ਕੇ ਜਿਵੇਂ ਸੂਤਾ ਸਾਹਿਬ ਨਾਅਰੇ ਲਾਉਣਗੇ, ਨਾਅਰਿਆਂ ਦਾ ਜਵਾਬ ਦੇਣਾ ਵਾ।
ਤਾਂ ਅੱਜ ਇਹ ਜਿਹੜਾ ਇਹ ਘੜਾ ਹੈ, ਜਿਹਨੂੰ ਕਹਿ ਰਹੇ ਆ ਪਾਪਾਂ ਦਾ ਘੜਾ ਭਰਿਆ, ਕਹਿੰਦੇ ਵੀ ਇਹਨੂੰ ਭੰਨਣ ਜਾਵਾਂਗੇ, ਪਰ ਸਰਦਾਰ ਸਾਹਿਬ ਕਿਤੇ ਨਾ ਕਿਤੇ ਆਪਾਂ ਕਿਤੇ ਨਾ ਕਿਤੇ ਗੱਲ ਇਹ ਵੀ ਕਰ ਸਕਦੇ ਹਾਂ ਵੀ ਜਿਸ ਤਰ੍ਹਾਂ ਲਗਾਤਾਰ ਇੱਕ ਗੱਲ ਦਾ ਸਾਫ਼ ਦੇਖਿਆ ਜਾਂਦਾ ਵੀ ਜਦੋਂ ਵੀ ਪ੍ਰਦਰਸ਼ਨ ਜਾਂਦੇ ਨੇ, ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿੰਦੇ ਨੇ ਕਿ ਪੰਜਾਬ 'ਚ ਧਰਨੇ ਨਾ ਲਗਾਓ, ਮੇਰੇ ਨਾਲ ਸਿੱਧੀ ਗੱਲ ਕਰੋ, ਗੱਲਬਾਤ ਕਰੋ, ਪਰ ਉਹ ਤਾਂ ਕਹਿੰਦੇ ਗੱਲਬਾਤ ਕਰੋ, ਫਿਰ ਧਰਨਾ ਲਾਉਣ ਦੀ ਜ਼ਰੂਰਤ ਕੀ ਹੈ?
ਸੋ ਆਪਾਂ ਇੱਕ ਡਿਸਪਲਿਨ ਦੇ ਵਿੱਚ ਰਹਿ ਕੇ ਸਰਕਾਰ ਦੇ ਸਾਹਮਣੇ ਆਪਣਾ ਰੋਸ ਜ਼ਾਹਰ ਕਰਨਾ ਵਾ, ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ।
ਜੇਕਰ ਸਾਡੀ ਨਹੀਂ ਸੁਣੀ, 2 ਸਾਲ 'ਚ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।
ਜਿਹੜੇ SC BC ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ, ਉਹਦੇ ਇੱਕ ਵੀ ਵਾਅਦਾ ਪੂਰਾ ਨਹੀਂ ਉਤਰਿਆ।
ਆ ਸਾਥੀਓ, ਜਿਹੜੇ ਮੇਰੇ ਵੀਰ ਆਸੇ-ਪਾਸੇ ਸ਼ਹਿਰਾਂ ਦੇ ਗੱਡੀਆਂ 'ਚ ਬੈਠੇ ਨੇ, ਕਾਲੋ ਸਾਹਿਬ ਕਿੱਥੇ ਨੇ?
ਉਹ ਗਰੰਟੀਆਂ ਦਿੰਦਾ ਸੀ ਵੀ ਆਹ ਗਰੰਟੀਆਂ ਨੇ, ਇੱਕ ਗਰੰਟੀ ਨਹੀਂ ਕੋਈ ਪੂਰੀ ਉਤਰੀ। ਲੇਡੀਜ਼ ਵੀ ਦੁਖੀ ਹੈ, ਜੈਂਟਸ ਵੀ ਦੁਖੀ ਹੈ। ਜਿਹੜੇ ਨਸ਼ੇ ਦਾ ਗੱਲ ਕਰਦਾ ਸੀ ਵੀ ਨਸ਼ਾ ਖਤਮ ਹੋ ਜਾਊਗਾ, ਕੋਈ ਨਹੀਂ ਹੈ।
ਹਾਂਜੀ, ਕਾਲੋ ਸਾਹਿਬ ਤੇ ਗੁਰਵਿੰਦਰ ਸਿੰਘ ਗੈਰ ਹਾਜ਼ਰ ਨੇ।
ਕਰਪਸ਼ਨ ਕੋਈ ਖਤਮ ਨਹੀਂ ਹੋਈ, ਕਿਸੇ ਨੂੰ ਨੌਕਰੀਆਂ ਕਿਸੇ ਨੂੰ ਨਹੀਂ ਮਿਲੀਆਂ। ਉਹਨਾਂ ਪੰਜ ਪੰਜ ਮਰਲਿਆਂ ਦੇ ਵਾਅਦੇ ਕਰਿਆ ਸੀ ਪਲਾਟ ਦੇਣ ਦਾ, ਕੋਈ ਨਹੀਂ ਆਇਆ।
ਆ ਦੂਜੇ ਵੀ ਵੀਰ ਜਿਹੜੇ ਆਏ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਇੱਥੋਂ ਇਕੱਠੇ ਜਾਣਾ।
ਪਰ ਲੇਕਿਨ ਜਿਹੜੇ ਜਾਲੀ ਅੱਜ ਜਿਹੜਾ SCBC ਮਹਾਪੰਚਾਇਤ ਵੱਲੋਂ ਇਹ ਧਰਨਾ ਲਾਇਆ, ਇਹ ਤਾਂ ਲਾਇਆ ਤਾਂ ਕਿ ਜਿਹੜਾ ਸਰਟੀਫਿਕੇਟ ਜਾਲੀ ਜਿਹੜੇ ਸਰਟੀਫਿਕੇਟ ਰੱਦ ਕਰਨ ਵਾਸਤੇ ਸਾਡੀ ਅਸੀਂ ਇਹ ਧਰਨਾ ਲਾਇਆ, ਉਸ ਕਰਕੇ ਸਾਡਾ ਪਿੱਟ ਸਿਆਪਾ ਜਿਹੜਾ ਸਰਕਾਰ ਦੇ ਖਿਲਾਫ ਹੋਵੇਗਾ।
ਕੁੰਬੜਾ ਸਾਹਿਬ, ਆਪਣਾ ਚੁੰਬਰ ਸਾਹਿਬ ਕਿੱਥੇ ਨੇ
ਤੁਹਾਡੇ ਰਾਹੀਂ ਅਸੀਂ ਮੈਸੇਜ ਸੁਨੇਹਾ ਭੇਜ ਰਹੇ ਹਾਂ।
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਮੋਹਾਲੀ 7 ਫੇਜ਼ ਦੀ ਤਸਵੀਰਾਂ ਹੈ, ਜਿੱਥੇ ਅੱਜ ਜਿਹੜੇ ਐਸਸੀ ਜਿਨ੍ਹਾਂ ਦੇ ਕਹਿੰਦੇ ਸਰਟੀਫਿਕੇਟ ਸਾਡੇ ਜਾਲੀ ਬਣਾਏ ਗਏ ਨੇ, ਉਸ ਨੂੰ ਲੈ ਕੇ ਅੱਜ ਇਹ ਪੰਜਾਬ ਸਰਕਾਰ ਦਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਹੁਣ ਇੱਥੋਂ ਸ਼ੁਰੂ ਹੋਣ ਲੱਗੇ ਨੇ। ਇੱਥੋਂ ਦੀ ਅੱਜ ਇਹ ਪੰਜਾਬ ਸਰਕਾਰ ਦਾ ਜੋ ਇਹ ਹੈ ਰੋਸ ਪ੍ਰਦਰਸ਼ਨ ਤੇ ਬੈਠ ਚੁੱਕੇ ਨੇ ਤੇ ਇੱਥੇ ਕਾਲੇ ਕੱਪੜੇ ਪਾ ਕੇ ਇਹ ਪ੍ਰਦਰਸ਼ਨ ਵੀ ਕਰਨਗੇ। ਮੋਹਾਲੀ ਤੋਂ ਅਭਿਸ਼ੇਕ ਮਹਿਲ ਦੀ ਰਿਪੋਰਟ, Punjab Tak.